ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਕਲੈਕਸ਼ਨ ਹੈਵੀ ਸੂਟਾਂ ਦੀ ਲੈ ਕੇ ਆਏ ਹਾਂ। ਜਿੱਦਾਂ ਕਿ ਹੁਣ ਵਿਆਹ ਸ਼ਾਦੀਆਂ ਦਾ ਸੀਜ਼ਨ ਸਟਾਰਟ ਹੋ ਰਿਹਾ ਤੇ ਭੈਣਾਂ ਕਹਿੰਦੀਆਂ ਆ, ਭੈਣਾਂ ਦੇ ਮੈਨੂੰ ਬਹੁਤ ਮੈਸੇਜ ਆਉਂਦੇ ਕਿ ਹੈਂਡ ਵਰਕ ਦੇ ਸੂਟ ਲੈ ਕੇ ਆਓ। ਚਲੋ ਭੈਣੋ, ਚੈੱਕ ਕਰੀ ਚੱਲੋ, ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਨਵੇਂ ਤੋਂ ਨਵੇਂ ਡਿਜ਼ਾਈਨ, ਰੰਗ, ਠੀਕ ਹੈ ਜੀ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ ਆ। ਇਹ ਤਿਆਰ ਕੀਤੇ ਹੋਏ ਸੂਟ ਅਵੇਲੇਬਲ ਹੈ ਆਪਣੇ ਕੋਲ। ਜਿੰਨੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਰੰਗ ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਆਪਣਾ ਬੁੱਕ ਕਰਵਾ ਸਕਦੇ ਹੋ। ਬਾਕੀ ਅਗਰ ਭੈਣੋ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਆਉਂਦਾ ਬਟ ਕਲਰ ਪਸੰਦ ਨਹੀਂਗਾ, ਤੁਸੀਂ ਆਪਣੇ ਕੋਲ ਔਨ ਆਰਡਰ ਰੈਡੀ ਕਰਵਾਉਣਾ ਚਾਹੁੰਦੇ ਆ ਤਾਂ ਤੁਸੀਂ ਰੈਡੀ ਵੀ ਕਰਵਾ ਸਕਦੇ ਹੋ। ਹੈਂਡ ਵਰਕ ਕਰਵਾਉਣਾ, ਮਸ਼ੀਨ ਵਰਕ ਕਰਵਾਉਣਾ ਆ, ਆਪਣੇ ਕੋਲ ਸਾਰੇ ਵਰਕਰ ਅਵੇਲੇਬਲ ਆ, ਕੋਈ ਵੀ ਵਰਕ ਕਰਵਾ ਕੇ ਰੈਡੀ ਕਰਵਾ ਸਕਦੇ ਹੋ। ਚੈੱਕ ਕਰੋ, ਦੇਖੋ ਪਰਪਲ, ਇਹ ਡਿਜ਼ਾਈਨ ਤਾਂ ਇੰਨਾ ਕੁ ਫੇਮਸ ਆ ਨਾ, ਬਹੁਤ ਜ਼ਿਆਦਾ ਜੀ। ਠੀਕ ਹੈ ਜੀ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ, ਬਾਟਮ ਵਾਲੇ, ਬਾਜ਼ੂ ਵਾਲੇ। ਅਗਰ ਤੁਸੀਂ ਇਹਨਾਂ ਵਿੱਚੋਂ ਕੋਈ ਡਿਜ਼ਾਈਨ ਸਕਿਪ ਕਰਾਉਣਾ ਚਾਹੁੰਦੇ ਆ, ਲਾਈਕ ਤੁਸੀਂ ਇਕੱਲੀ ਬਾਜ਼ੂ ਦਾ ਲੈਣਾ ਚਾਹੁੰਦੇ ਵਰਕ, ਬਾਜ਼ੂ ਦਾ ਲੈ ਸਕਦੇ ਹੋ ਜਾਂ ਇਕੱਲੀ ਬਾਟਮ ਦਾ, ਤੁਸੀਂ ਆਪਣੇ ਅਕੋਰਡਿੰਗ ਰੈਡੀ ਕਰਵਾਉਣਾ ਨਾ ਕਿਸੇ ਵੀ ਕਲਰ 'ਤੇ। ਤੁਹਾਨੂੰ ਕੋਈ ਡਿਜ਼ਾਈਨ ਆ ਬਟ ਉਹਦਾ ਕਲਰ ਪਸੰਦ ਨਹੀਂ ਆ, ਤੁਸੀਂ ਉਸ ਕਲਰ ਆਪਣੇ ਅਕੋਰਡਿੰਗ ਰੈਡੀ ਕਰਵਾ ਸਕਦੇ ਆ। ਬਟ ਅਗਰ ਤੁਹਾਨੂੰ ਕਲਰ ਪਸੰਦ ਆ, ਡਿਜ਼ਾਈਨ ਨਹੀਂ ਪਸੰਦ, ਤੁਸੀਂ ਕੋਈ ਹੋਰ ਡਿਜ਼ਾਈਨ ਲੈਣਾ ਆ, ਤੁਸੀਂ ਹੋਰ ਕੋਈ ਡਿਜ਼ਾਈਨ ਦੀ ਫੋਟੋ ਪਾ ਕੇ ਕਿਸੇ ਵੀ ਕਲਰ 'ਤੇ, ਤੁਹਾਨੂੰ ਦੱਸਿਆ ਜਿੱਦਾਂ, ਰੈਡੀ ਕਰਵਾ ਸਕਦੇ ਹੋ। ਨੈਕਸਟ ਆ ਡਿਜ਼ਾਈਨ ਚੈੱਕ ਕਰੋ, ਕਿੰਨਾ ਸੋਬਰ ਜਿਹਾ ਡਿਜ਼ਾਈਨ ਆ, ਬਹੁਤ ਹੀ ਸੋਹਣਾ ਹੈਵੀ ਜਿਹਾ ਪੀਸ ਆ। ਠੀਕ ਹੈ ਜੀ, ਇਹਦੇ ਵਿੱਚ ਚਾਰ ਕਲਰ ਆਪਣੇ ਕੋਲ ਅਵੇਲੇਬਲ ਹੈ। ਕਲਰ ਦੇ ਸ਼ੇਡ ਚੈੱਕ ਕਰੋ ਕਿੰਨੇ ਸੋਹਣੇ ਆ। ਨੈਕਸਟ ਆਹ ਵਾਲਾ ਡਿਜ਼ਾਈਨ ਆ, ਇਹ ਵੀ ਨੈਕ ਵਰਕ ਸਾਰਾ ਬਣਿਆ ਹੋਇਆ, ਨੈਕ ਘੇਰਾ ਸਾਰਾ ਹੀ ਬਣਿਆ, ਬਾਟਮ ਨਾਲ ਪਲੇਨ ਰਹੇਗੀ, ਦੁਪੱਟਾ ਨਾਲ ਚਿਨੌਨ ਦਾ ਰਹੇਗਾ, ਦੁਪੱਟੇ ਦੇ ਫੋਰ ਸਾਈਡ ਲੈਸ਼ ਲੱਗੀ ਹੋਏਗੀ, ਪ੍ਰੋਪਰ ਫਿਨਿਸ਼ਿੰਗ ਕਰਕੇ ਤੁਹਾਨੂੰ ਸੂਟ ਮਿਲੇਗਾ। ਨੈਕਸਟ ਆਹ ਵਾਲੇ ਚੈੱਕ ਕਰੋ, ਬਹੁਤ ਸੋਹਣੇ ਵਰਕ ਵਾਲੇ ਆ ਗਏ ਜੀ। ਚੈੱਕ ਕਰੀ ਚੱਲੋ, ਸਭ ਦਾ ਡਿਫਰੈਂਟ ਹੀ ਵਰਕ ਰਹੇਗਾ, ਸਭ ਦਾ ਡਿਫਰੈਂਟ ਹੀ ਫੈਬਰਿਕ ਰਹੇਗਾ। ਤੁਸੀਂ ਕੋਈ ਫੈਬਰਿਕ ਵਰਕ ਬਾਰੇ ਪੁੱਛਣਾ, ਮੈਸੇਜ ਕਰਕੇ ਪੁੱਛ ਸਕਦੇ ਹੋ। ਨੈਕਸਟ ਆਹ ਵਾਲਾ ਸੂਟ ਜਿਹੜਾ ਜਾਗੋ ਸਪੈਸ਼ਲੀ ਹੈ ਜੀ, ਬਹੁਤ ਭੈਣਾਂ ਜਾਗੋ ਦੇ ਲਈ ਵੇਅਰ ਕਰਦੀਆਂ ਇਹ ਲੈ ਕੇ। ਨੈਕਸਟ ਆ ਹੈਵੀ ਵਰਕ ਆ ਗਿਆ, ਨੈਕ ਚੈੱਕ ਕਰੋ, ਘੇਰਾ ਦੇਖੋ ਕਿੰਨਾ ਹੈਵੀ ਬਣਿਆ ਆ, ਬਾਟਮ ਬਣੀ ਆ, ਸਲੀਵਸ ਬਣੀਆਂ ਆ। ਠੀਕ ਹੈ ਜੀ, ਨਾਲ ਦੁਪੱਟਾ ਚੈੱਕ ਕਰੋ ਕਿੰਨਾ ਸੋਹਣਾ ਬਣਿਆ ਹੋਇਆ ਜੀ। ਦੁਪੱਟੇ ਦੇ ਫੋਰ ਸਾਈਡ ਜਿਹੜੀ ਲੈਸ਼ ਵੀ ਲੱਗੀ ਹੋਈ ਬਕਾਇਦਾ। ਕੋਈ ਵੀ ਦੁਪੱਟਾ ਤੁਹਾਨੂੰ ਵਿਦਆਊਟ ਫਿਨਿਸ਼ਿੰਗ ਨਹੀਂ ਮਿਲੇਗਾ ਜੀ, ਸਭ ਤੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਏਗੀ। ਠੀਕ ਹੈ ਜੀ, ਡਿਜ਼ਾਈਨ ਨਵੇਂ ਤੋਂ ਨਵੇਂ ਆ, ਨਵੇਂ ਤੋਂ ਨਵੇਂ ਰੰਗ ਆ ਜੀ। ਕਲਰ ਦੇਖੋ ਕਿੰਨੇ ਪਿਆਰੇ ਪਿਆਰੇ ਜਿਹੇ ਆ। ਨੈਕਸਟ ਆ ਬਨਾਰਸੀ ਦੇ ਵਿੱਚ ਬਰੋਕੇਟ 'ਚ ਦੋ ਸੂਟ ਅਵੇਲੇਬਲ ਹੈ ਜੀ। ਨੈਕਸਟ ਆ ਕਾਟਨ ਦੇ ਵਿੱਚ ਵਾ ਡਿਜ਼ਾਈਨ, ਮਸ਼ੀਨ ਵਰਕ ਕੀਤਾ ਹੋਇਆ ਜੀ। ਅਗਰ ਤੁਸੀਂ ਮਸ਼ੀਨ ਵਰਕ ਵੀ ਕਰਵਾਉਣਾ ਆ, ਕੋਈ ਵੀ ਵਰਕ ਕਰਵਾਉਣਾ, ਕਰਵਾ ਸਕਦੇ ਹੋ ਜੀ। ਨੈਕਸਟ ਆ ਨੈਚੁਰਲ ਕਰੇਪ ਦੇ ਵਿੱਚ ਅਵੇਲੇਬਲ ਹੈ ਸੂਟ, ਨਾਲ ਚਿਨੌਨ ਦਾ ਦੁਪੱਟਾ ਰਹੇਗਾ, ਦੁਪੱਟੇ ਤੇ ਫੋਰ ਸਾਈਡ ਲੈਸ਼ ਲੱਗੀ ਹੋਏਗੀ। ਬਹੁਤ ਸੋਹਣੇ ਇਹਦੇ ਵਿੱਚ ਵੀ ਡਿਜ਼ਾਈਨ, ਕਲਰ ਕਲੈਕਸ਼ਨ ਦੇਖੋ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਸ਼ੇਡ ਅਵੇਲੇਬਲ ਆ। ਬਾਕੀ ਭੈਣੋ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ ਆ। ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਬਕਾਇਦਾ ਸਟਿਚ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਈ ਕਰਨਾ ਤਾਂ ਅਨਸਟਿਚ ਵੀ ਬਾਈ ਕਰ ਸਕਦੇ ਹੋ। ਨੈਕਸਟ ਆਹ ਮਸ਼ੀਨ ਵਰਕ ਵਾਲਾ ਸੂਟ ਅਵੇਲੇਬਲ ਹੈ ਜੀ, ਨਾਲ ਟਾਈ ਐਂਡ ਡਾਈ ਦਾ ਦੁਪੱਟਾ ਰਹੇਗਾ। ਨੈਕਸਟ ਆਹ ਵਾਲਾ ਵੀ ਬਹੁਤ ਸੋਹਣਾ ਸੂਟ ਹੈ ਜੀ ਵਰਕ ਵਾਲਾ। ਨੈਕਸਟ ਆ ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਸੂਟ ਆ ਰਹੇ ਆ। ਕਲਰ ਕਲੈਕਸ਼ਨ ਦੇਖੀ ਚੱਲੋ, ਕਿੰਨੀ ਸੋਹਣੀ ਖੂਬਸੂਰਤ ਜੀ ਆ ਰਹੀ ਹੈ ਜੀ। ਕਲਰ ਕਲੈਕਸ਼ਨ ਬਹੁਤ ਸੋਹਣੀ ਆ ਜੀ।
ਚੈੱਕ ਕਰੋ। ਨੈਕਸਟ ਆਹ ਜਿਹੜੇ ਆ ਚਨੌਨ ਦੇ ਵਿੱਚ ਹੋਣਗੇ। ਨੈਕਸਟ ਆਹ ਵਾਲੇ ਵੀ ਹੈਂਡ ਵਰਕ ਦੇ ਅਵੇਲੇਬਲ ਆ। ਕੋਈ ਘੇਰਾ ਹੈਵੀ ਆ, ਕਿਸੇ ਦਾ ਨੈਕ ਹੈਵੀ ਬਣਿਆ। ਜਿੱਦਾਂ ਹਰੇਕ ਭੈਣ ਦੀ ਆਪਣੀ ਆਪਣੀ ਡਿਮਾਂਡ ਹੁੰਦੀ ਆ। ਕੁਛ ਭੈਣਾਂ ਜਿਹੜੀਆਂ ਹੈਵੀ ਨੈਕ ਲਾਈਕ ਕਰਦੀਆਂ, ਕੁਛ ਘੇਰਾ ਹੈਵੀ ਲਾਈਕ ਕਰਦੀਆਂ ਆ, ਅਤੇ ਕੁਛ ਜਿਹੜੀਆਂ ਭੈਣਾਂ ਦੋਨਾਂ ਹੀ ਪਸੰਦ ਕਰਦੀਆਂ, ਘੇਰਾ ਵੀ ਨੈਕ ਵੀ। ਨੈਕਸਟ ਆ ਦੇਖੋ, ਕਿੰਨੇ ਪਿਆਰੇ ਜਿਹੇ ਕਲਰ ਆ ਅਤੇ ਕਿੰਨਾ ਸੋਹਣਾ ਡਿਜ਼ਾਈਨ ਬਣੇ ਹੋਏ ਆ ਜੀ। ਬਹੁਤ ਡਿਫਰੈਂਟ ਜਿਹੇ, ਯੂਨੀਕ ਜਿਹੇ ਪ੍ਰਿੰਟ ਹੋਣਗੇ। ਚੈੱਕ ਕਰੀ ਚੱਲੋ, ਬਹੁਤ ਸੋਹਣੇ ਸੋਹਣੇ ਆ ਜੀ ਪ੍ਰਿੰਟ ਇਹਨਾਂ ਦੇ। ਨੈਕਸਟ ਆ ਬਟਰਫਲਾਈ ਵਾਲੇ ਆ ਗਏ, ਦੋ ਕਲਰ ਦੇ ਵਿੱਚ ਪਿਆਰੇ ਜਿਹੇ ਹੈਗੇ ਆ। ਨੈਕਸਟ ਆਹ ਵਾਲੇ ਵੀ ਬਟਰਫਲਾਈ ਵਾਲੇ ਹੀ ਆ ਜੀ, ਇਹਨਾਂ ਦੇ ਵਿੱਚ ਵੀ ਡਾਰਕ ਸ਼ੇਡ ਆ ਇਹ। ਇਹਨਾਂ 'ਚ ਵੀ 4 ਤੋਂ 5 ਰੰਗ ਅਵੇਲੇਬਲ ਹੈ ਜੀ। ਨੈਕਸਟ ਆ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਬਣੇ ਆ ਬਨਾਰਸੀ ਦੇ ਵਿੱਚ, ਸੌਰੀ, ਬਾਂਦਨੀ ਦੇ ਵਿੱਚ ਬਹੁਤ ਸੋਹਣੇ ਦੁਪੱਟਾ ਬਣਿਆ ਆ। ਨੈਕਸਟ ਆਹ ਘੇਰੇ 'ਤੇ ਬਣਿਆ, ਨੈਕਸਟ ਨੈਕ 'ਤੇ ਬਣਿਆ ਆ। ਅਲੱਗ-ਅਲੱਗ ਡਿਜ਼ਾਈਨ ਹੈ ਜੀ, ਸਭ ਦੇ ਅਲੱਗ-ਅਲੱਗ ਪ੍ਰਿੰਟ ਹੋਣਗੇ, ਅਲੱਗ-ਅਲੱਗ ਹੀ ਡਿਜ਼ਾਈਨ ਹੈ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਆ ਜੀ ਇਹ। ਇਹਨਾਂ ਦਾ ਪ੍ਰਾਈਸ ਜਿਹੜਾ ਹੈ 1500 ਤੱਕ ਹੀ ਰਹੇਗਾ, ਜ਼ਿਆਦਾ ਮਹਿੰਗੇ ਨਹੀਂ ਹੋਣਗੇ। ਅਗਰ ਤੁਸੀਂ ਇਹਨਾਂ 'ਚੋਂ ਬਾਈ ਕਰਨੇ ਆ, ਕਰ ਸਕਦੇ ਹੋ ਜੀ। ਚੈੱਕ ਕਰੀ ਚਲੋ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਜੀ, ਬਹੁਤ ਸੋਹਣੇ ਸੋਹਣੇ ਕਲਰ ਕਲੈਕਸ਼ਨ ਆ। ਕਲਰ ਬਹੁਤ ਪਿਆਰੇ ਜਿਹੇ ਹੋਣਗੇ ਜੀ ਇਹ। ਚੈੱਕ ਕਰੀ ਚਲੋ, ਬਹੁਤ ਹੀ ਸੋਹਣੇ ਰੰਗ, ਪ੍ਰਿੰਟ, ਡਿਜ਼ਾਈਨ ਹੋਣਗੇ। ਬਾਕੀ ਭੈਣੋ, ਜਿਹਨਾਂ ਭੈਣਾਂ ਨੇ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅੱਗੇ ਤੋਂ ਅੱਗੇ ਆਪਣੀਆਂ ਭੈਣਾਂ ਦੇ ਨਾਲ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੁਹਾਡੇ ਕਮੈਂਟ ਨਾਲ, ਲਾਈਕ ਨਾਲ, ਠੀਕ ਹੈ ਜੀ, ਸ਼ੇਅਰ ਨਾਲ ਆਪਾਂ ਨੂੰ ਬਹੁਤ ਮੋਟੀਵੇਸ਼ਨ ਮਿਲਦੀ ਆ। ਠੀਕ ਹੈ ਜੀ, ਅੱਜ ਦੀ ਕਲੈਕਸ਼ਨ ਇਹੀ ਹੈ। ਉਮੀਦ ਆ ਤੁਹਾਨੂੰ ਪਸੰਦ ਆਈ ਹੋਊਗੀ। Thank you.